ਅੱਜ ਇੱਕ ਵਾਰੀ ਫੇਰ Bikram Majithia ਨੂੰ ਜਿਹੜਾ ਹੈ ਦੱਸਦੇ ਕਿ SIT ਦੇ ਵੱਲੋਂ ਪੇਸ਼ ਹੋਣਾ ਪਵੇਗਾ। SIT ਨੇ ਜਵਾਬ ਦੇ ਲਈ ਬੁਲਾਇਆ ਹੈ। ਪਟਿਆਲਾ ਦੇ ਪੁਲਿਸ ਲਾਈਨ ਦੇ ਵਿਖੇ ਜਾਣਕਾਰੀ ਦਿੰਦੇ ਹੋਏ SIT ਦੇ ਇੰਚਾਰਜ ਗੁਰੂ ਸ਼ਰਮਾ ਦੇ ਵੱਲੋਂ ਦੱਸਿਆ ਗਿਆ ਕਿ ਡਰੱਗਸ ਕੇਸ ਦੇ ਮਾਮਲੇ ਦੇ ਲਈ ਤਿੰਨ ਲੋਕ ਹੋਰ ਜਿਹੜੇ ਨੇ ਨਾਮਜ਼ਦ ਕੀਤੇ ਗਏ ਨੇ, ਜਿਹੜੇ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਭਾਰਤ ਲਿਆਇਆ ਜਾਏਗਾ।
ਸਰਕਾਰ ਵੱਲੋਂ ਇੱਕ ਸਪੈਸ਼ਲ ਲੀਵ ਪਟੀਸ਼ਨ ਜਿਹੜੀ ਕੈਂਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ, ਪਿਛਲੀ ਤਿੰਨ ਚਾਰ ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ 'ਚ ਵਿਚਾਰ ਵਟਾਂਦਰਾ ਹੋਇਆ। ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਤਾਰਾਂ ਤੇ ਅਠਾਰਾਂ ਦੋ ਦਿਨ ਮੁਕੱਰਰ ਕੀਤੇ ਸੀ, ਜਿਹਦੇ 'ਚ SIT ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਆ, ਉਹ SIT ਮਿਸਟਰ Bikram Singh Majithia ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਹੈ। ਉਸ ਬਾਬਤ ਅੱਜ ਸਵੇਰੇ ਗਿਆਰਾਂ ਵਜੇ ਪੁਲਿਸ ਲਾਈਨ ਪਟਿਆਲਾ ਦੇ ਕਾਨਫਰੰਸ ਹਾਲ 'ਚ ਮਿਸਟਰ Bikram Singh Majithia ਨੂੰ ਸਾਰੀ SIT ਨੇ ਸਵਾਲ ਜਵਾਬ ਕੀਤੇ ਤੇ ਇਹਦੇ 'ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਆ ਕਿ SIT ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ investigation ਆ ਉਹ SIT ਕਰ ਰਹੀ ਹੈ। ਇਸ ਕੇਸ 'ਚ ਚਾਰ ਜਿਹੜੇ ਅਕਿਊਜ਼ ਨੇ, ਜਿਨ੍ਹਾਂ ਤੋਂ ਤਿੰਨ ਅਕਿਊਜ਼ ਜਿਹੜੇ ਆ ਉਹ ਅਬਰੋਡ ਨੇ, ਉਹਨਾਂ ਨੂੰ ਇੰਡੀਆ 'ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ, ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ SIT ਜਿਹੜੀ ਆ ਉਹ ਐਕਸਟ੍ਰੈਡੀਸ਼ਨ, ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਰਹੀ ਆ। ਇਹਦੇ 'ਚ ਮਿਸਟਰ Bikram Singh Majithia ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ, ਉਹਨਾਂ 'ਚ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੇ ਆ ਉਹ SIT ਨੇ ਡਿਸਕਵਰ ਕੀਤੇ। ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਇਹ ਭੋਲਾ drug case ਹੁੰਦਾ ਆ, ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਲਕਾਂ 'ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੇ ਆ।